ਤਰੀਕ ਦੇ ਵਿੱਚ ਇੱਕ ਗੱਲ ਤੇ ਤੈਅ ਆ ਵੀ ਇਹ ਸਾਰੇ ਹੀ ਜਿਹੜੇ ਬੈਠੇ ਆ ਇੱਥੇ, ਇਹ ਪੱਕੇ ਵਰਕਰ ਆ। ਜੇ ਕੋਈ ਢਿੱਲ ਮੱਠ ਹੁੰਦੀ ਜਾਂ ਉੱਠ ਕੇ ਜਾਣ ਵਾਲਾ ਹੁੰਦਾ ਤੇ ਜਿੰਨਾ ਸਮਾਂ ਪੈ ਗਿਆ ਸੀ ਇੱਥੇ ਵੇਲ ਹੋਇਆ ਹੋਣਾ ਸੀ। ਸੋ ਸਾਰਿਆਂ ਦਾ ਪਹਿਲਾਂ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਿਹੜੀ ਇਹ ਤੁਸੀਂ ਵੇਟ ਕੀਤੀ ਆ, ਇਹਦੇ ਲਈ ਬਹੁਤ ਬਹੁਤ ਆਪ ਜੀ ਦਾ ਸਾਰਿਆਂ ਦਾ ਧੰਨਵਾਦ। ਜਿਹੜੀ ਇਹ ਸੇਵਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੱਲ ਰਹੀ ਆ, ਇਹ ਅਨੋਖੀ ਆ ਜੀ। ਕੋਈ ਸਰਕਾਰ ਨਹੀਂ, ਕੋਈ ਐਨਜੀਓ ਨਹੀਂ, ਕਿਸੇ ਵੀ ਤਰੀਕੇ ਦਾ ਸਾਡਾ ਜੇ ਅਖਲਾਕੀ ਫਰਜ਼ ਵੇਖੀਏ ਪਾਰਟੀ ਦਾ ਤੇ ਉਹ ਇੱਥੇ ਬਣਦਾ ਨਹੀਂ ਵੀ ਅਸੀਂ ਤੋੜੋ ਤੋੜ ਸਾਰੇ ਇਲਾਕੇ ਦੇ ਵਿੱਚ ਬੀ ਵੰਡੀਏ ਜਾਂ ਪਸ਼ੂਆਂ ਦਾ ਚਾਰਾ ਵੰਡੀਏ। ਪਰ ਪਰਮਾਤਮਾ ਦੀ ਮਿਹਰ ਇੰਨੀ ਆ, ਗੁਰੂ ਸਾਹਿਬ ਦਾ ਸਿਰ ਤੇ ਹੱਥ ਇੰਨਾ ਆ ਵੀ ਜਿਹੜੀ ਵੀ ਸੇਵਾ ਕੋਈ ਮੂੰਹੋਂ ਨਿਕਲ ਗਈ ਸਰਦਾਰ ਸੁਖਬੀਰ ਸਿੰਘ ਬਾਦਲ ਦੇ, ਆਪਾਂ ਸਰਕਾਰ ਦੇ ਸਮੇਂ ਤੋਂ ਵੇਖ ਲਈਏ ਜਾਂ ਸਰਕਾਰ ਦੇ ਬਾਹਰ ਰਹਿ ਕੇ ਵੇਖ ਲਈਏ, ਉਹ ਸੇਵਾ ਉਹਨਾਂ ਨੇ ਨਿਭਾਈ ਹੈ। ਸਿੱਖ ਰਾਜ ਦੀ ਗੱਲ ਕਰਦੇ, ਜਿੰਨੀਆਂ ਵੀ ਧਿਰਾਂ ਹੁਣ ਨਵੀਆਂ ਉੱਠਦੀਆਂ ਜੇ ਅਸੀਂ ਜੀ ਸਿੱਖ ਰਾਜ, ਖਾਲਸਾ ਰਾਜ ਦਾ ਜਿਹੜਾ ਉਦੋਂ ਦਾ ਝਲਕਿਆ ਉਹ ਸਾਡੀ ਪਾਰਟੀ ਦਊਗੀ ਜਾਂ ਉਹੋ ਜਿਹਾ ਰਾਜ ਸਥਾਪਿਤ ਕਰਾਂਗੇ। ਤੇ ਜੇ ਅਸੀਂ ਆਪਣੇ ਤੌਰ ਤੇ ਵੇਖੀਏ ਤੇ ਸ਼੍ਰੋਮਣੀ ਅਕਾਲੀ ਦਲ ਹੀ ਇੱਕ ਵਾਹਦ ਇਹੋ ਜਿਹੀ ਪਾਰਟੀ ਆ ਜਿਹਨੇ ਸਿੱਖ ਰਾਜ ਦੀ ਝਲਕ ਆਪਾਂ ਨੂੰ ਦਿੱਤੀ ਆ। ਪੰਜਾਬ ਮੁਸਲਮ, ਹਿੰਦੂ, ਸਿੱਖ, ਈਸਾਈ ਭਾਈਚਾਰੇ ਦਾ ਸੁਮੇਲ ਆ ਤੇ ਅਜਨਾਲੇ ਹਲਕੇ ਦੀ ਵੇਖ ਲਈਏ ਸਾਰੀਆਂ ਕਮਿਊਨਿਟੀਜ਼ ਹੈਗੀਆਂ ਨੇ ਤੇ ਸਾਰਿਆਂ ਨੂੰ ਹੀ ਇੱਕ ਮੁੱਠ 'ਚ ਰੱਖ ਕੇ ਬਿਨਾਂ ਕੋਈ ਇਹੋ ਜਿਹਾ ਬਿਆਨ ਦਿੱਤਿਆਂ ਜੇ ਸਰਕਾਰ ਚਲਾਈ ਆ ਤੇ ਉਹ ਸ਼੍ਰੋਮਣੀ ਅਕਾਲੀ ਦਲ ਨੇ ਚਲਾਈ ਆ ਕਿ ਵਿੱਚ ਕੋਈ ਪਾੜਾ ਨਾ ਪਵੇ, ਕੋਈ ਅੱਗ ਨਾ ਲੱਗੇ, ਕਿਸੇ ਇੱਕ ਕਮਿਊਨਿਟੀ ਦਾ ਦੂਜੀ ਬਾਰੇ ਕੋਈ ਉਹੋ ਜਿਹਾ ਵਿਚਾਰ ਨਾ ਬਣੇ। ਸੋ ਇਹੋ ਜਿਹਾ ਹਰਮਨ ਪਿਆਰਾ ਨੇਤਾ ਜਾਂ ਇਹੋ ਜਿਹਾ ਦੂਰ ਅੰਦੇਸ਼ੀ ਨੇਤਾ ਜਿਹੜਾ ਵਾ ਉਹ ਅੱਜ ਸਾਡੇ ਵਿੱਚ ਇਲਾਕੇ 'ਚ ਆ ਰਿਹਾ ਤੇ ਸੰਗਤ ਦਾ ਉਤਸ਼ਾਹ ਵੀ ਆ ਤੇ ਹੋਣਾ ਵੀ ਚਾਹੀਦਾ, ਕਿਉਂਕਿ ਬੜੀ ਦੂਰੋਂ ਚੱਲ ਕੇ ਜਿਹੜਾ ਵਾ ਇਸ ਇਲਾਕੇ ਦੇ ਵਿੱਚ ਉਹਨਾਂ ਨੇ ਆਉਣਾ ਤੇ ਆਪਣੇ ਲਈ ਵੀ ਮਾਣ ਵਾਲੀ ਗੱਲ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਸੀਐਮ ਨੇ, ਬਾਅਦ ਚੋਂ ਵੀ ਸੱਦਾਂਗੇ, ਫਿਰ ਹੋਰ ਉਹਨਾਂ ਕੋਲੋਂ ਜੋ ਸਰਕਾਰ ਦੇ ਕਰਨ ਵਾਲੀਆਂ ਡਿਊਟੀਆਂ ਵਾ ਉਹ ਲਵਾਂਗੇ, ਵਿਕਾਸ ਦੇ ਕਾਰਜਾਂ ਲਈ, ਕਾਲਜ, ਯੂਨੀਵਰਸਿਟੀਆਂ, ਹੋਰ ਜੋ ਵੀ ਹੈਲਥ ਦਾ ਸਾਡਾ ਇੱਥੇ ਹੋਣ ਵਾਲਾ ਕੰਮ ਆ ਉਹ ਕਰਾਵਾਂਗੇ। ਅੱਜ ਉਹਨਾਂ ਨੇ ਆਉਣਾ ਆ, ਆਪਾਂ ਭਰਵਾਂ ਸਵਾਗਤ ਉਹਨਾਂ ਦਾ ਕਰਨਾ ਆ ਤਾਂ ਕਿ ਉਹਨਾਂ ਨੂੰ ਇਹ ਉਮੀਦ ਹੋ ਜੇ ਕਿ ਇਸ ਇਲਾਕੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੇ ਯੋਧੇ ਜਿਹੜੇ ਆ ਉਹ ਸਾਨੂੰ ਸਰਕਾਰ ਬਣਾ ਕੇ ਦੇਣਗੇ। ਸਾਡੇ ਇਸ ਇਲਾਕੇ ਦੇ ਜਥੇਦਾਰ ਜਿਹੜੇ ਦਿੱਤੇ ਨੇ ਸਰਦਾਰ ਜੋਧ ਸਿੰਘ ਸਮਰਾ, ਨੌਜਵਾਨ ਆਗੂ, ਲੰਮੇ ਸਮੇਂ ਦਾ ਤਜਰਬਾ ਵੱਡੇ ਲੀਡਰਾਂ ਦੇ ਨਾਲ ਰਹਿ ਕੇ ਕੰਮ ਕਰਾਉਣ ਦਾ, ਤੇ ਅੱਜ ਤੁਸੀਂ ਇਹ ਵੇਖੋ ਵੀ ਇੰਨਾ ਉਤਸ਼ਾਹ ਆ ਉਹਨਾਂ ਦੇ ਵਿੱਚ, ਕੋਈ ਵੀ ਪ੍ਰੋਗਰਾਮ ਪਾਰਟੀ ਦਿੰਦੀ ਆ, ਆਪਣੀ ਸਿਹਤ ਦਾ, ਆਪਣੇ ਕਿਸੇ ਵੀ ਹੋਰ ਪ੍ਰੋਗਰਾਮ ਦਾ ਧਿਆਨ ਨਾ ਰੱਖਦਿਆਂ ਹੋਇਆਂ। ਆ ਮੈਂ ਵੇਖ ਰਿਹਾ ਕੱਲ ਜਾਂ ਪਰਸੋਂ ਦੀ ਗੱਲ ਆ, ਪੈਰ ਤੇ ਵੱਢ ਪਿਆ ਹੋਇਆ ਅੱਧ ਦੇ ਵਿੱਚ ਪੂਰਾ, ਤੇ ਪਰ ਤਾਂ ਵੀ ਜੇ ਪ੍ਰੋਗਰਾਮ ਉਲੀਕਿਆ ਤੇ ਸਵੇਰ ਦੇ ਇੱਥੇ ਬੈਠੇ ਆ, ਪੇਨ ਕਿਲਰ ਲੈ ਕੇ ਜਾਂ ਕਿਸੇ ਤਰੀਕੇ ਨਾਲ। ਇਹੋ ਜਿਹਾ ਵਰਕਰ, ਲੀਡਰ ਨਹੀਂ ਮੈਂ ਵਰਕਰ ਆਖੂੰਗਾ ਵੀ ਇਹੋ ਜਿਹਾ ਵਰਕਰ ਵੀ ਬਹੁਤ ਔਖਾ ਲੱਭਦਾ ਇਲਾਕੇ ਨੂੰ, ਜਿਹੜਾ ਕਿ ਸੰਗਤ ਨਾਲੋਂ ਦੂਣਾ ਉਤਸ਼ਾਹ ਰੱਖੇ, ਉਹਨਾਂ ਦੇ ਵਿੱਚ ਬੈਠ ਕੇ। ਆ ਹੋਰ ਸਾਰੇ ਅਸੀਂ ਜਿੰਨੇ ਮੋਹਤਬਰ ਆਏ ਅੰਦਰ ਬੈਠੇ ਸੀ, ਉਹ ਤੁਹਾਡੇ ਵਿੱਚ ਬਾਹਰ ਬੈਠੇ ਆ। ਸੋ ਇਹੋ ਹੀ ਇਲਾਕੇ ਨੂੰ ਚਾਹੀਦਾ ਹੁੰਦਾ। ਇੱਥੇ ਕਈ ਲੀਡਰ ਮੈਂ ਸੁਣਦਾ ਹੀ ਆ, ਕਿਉਂਕਿ ਮੇਰਾ ਹਲਕਾ ਹੋ ਰਿਹਾ, ਕਿ ਕੁੜਤੇ ਪਜਾਮੇ ਨੂੰ ਆ ਕੇ ਬੈਠ ਜਾਣਾ ਡਰਾਇੰਗ ਰੂਮ 'ਚ, ਵੱਟ ਵੀ ਨਹੀਂ ਪੈਣ ਦੇਣੇ। ਤੇ ਇਹੋ ਜਿਹਾ ਨੇਤਾ ਤੁਹਾਨੂੰ ਮਿਲ ਗਿਆ, ਇਹੋ ਜਿਹਾ ਜਥੇਦਾਰ ਮਿਲ ਗਿਆ, ਮੈਂ ਸੋਚਦਾ ਵੀ ਇਹ ਹਲਕੇ ਦੀ ਕਿਸਮਤ ਖੁੱਲਣ ਵਾਲੀ ਗੱਲ ਆ। ਸੋ ਇੰਨੀਆਂ ਬੇਨਤੀਆਂ ਕਰਦਾ, ਹੁਣ ਇਲਾਕੇ ਦੇ ਹੋਰ ਬਹੁਤ ਸਾਰੇ ਮੋਹਤਬਰ ਸੱਜਣ, ਹੋਰ ਮੇਰੇ ਸਾਰੇ ਹੀ ਵੱਡੇ ਨੇ ਸਤਿਕਾਰਯੋਗ, ਉਹਨਾਂ ਨੂੰ ਮੌਕਾ ਦਈਏ ਆਪਾਂ ਬੋਲਣ ਦਾ। ਓਨੇ ਚਿਰ ਨੂੰ ਪ੍ਰਧਾਨ ਜੀ ਨੇ ਆ ਜਾਣਾ, ਫਿਰ ਆਪਾਂ ਪ੍ਰਧਾਨ ਜੀ ਦੇ ਵਿਚਾਰ ਸੁਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।